ਸੋ ਇਸ ਕਰਕੇ ਪਿਆਰਿਓ, ਭਾਈ ਗੁਰਦਾਸ ਜੀ ਕਹਿੰਦੇ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਉਹਨਾਂ ਨੂੰ ਪਹਿਲਾਂ ਹੀ ਮੌਤ ਪ੍ਰਵਾਨ ਆ। ਹੁਣ ਜੇ ਆਪਾਂ ਬਾਬਾ ਮੋਤੀ ਰਾਮ ਮਹਿਰਾ ਜੀਆਂ ਦੇ ਜੀਵਨ ਤੇ ਗੱਲ ਕਰਦੇ ਹਾਂ ਪਿਆਰਿਓ, ਉਹਨਾਂ ਦੇ ਸਾਹਮਣੇ ਮੌਤ ਆ। ਉਸ ਸਮੇਂ ਦਾ ਭਿਆਨਕ ਦ੍ਰਿਸ਼ ਦੇਖੋ। ਹਿੰਦੂ ਕੈਦੀਆਂ ਦੇ ਵਾਸਤੇ ਉਹ ਖਾਣਾ ਬਣਾਉਣ ਦਾ ਕੰਮ ਕਰਦੇ ਸੀਗੇ। ਉਹਨਾਂ ਦੇ ਪਿਤਾ ਜੀ ਵੀ ਇਹੀ ਕੰਮ ਕਰਦੇ ਤੇ। ਮਨ ਦੇ ਵਿੱਚ ਜੇ ਇਹ ਗੱਲ ਹੁੰਦੀ ਵੀ ਹਕੂਮਤ ਦਾ ਡਰ ਆ, ਮੈਂ ਹਕੂਮਤ ਦੇ ਬਾਗੀਆਂ ਨੂੰ ਦੁੱਧ ਪਿਲਾ ਰਿਹਾ, ਇਹਨਾਂ ਦੀ ਸੇਵਾ ਕਰ ਰਿਹਾ, ਮੈਨੂੰ ਬੜੀ ਭਿਆਨਕ ਸਜ਼ਾ ਦਿੱਤੀ ਜਾਊਗੀ। ਜੇ ਇਹ ਸਵਾਲ ਮਨ 'ਚ ਪੈਦਾ ਹੁੰਦਾ ਪਿਆਰਿਓ, ਤਾਂ ਫਿਰ ਉਹ ਸੇਵਾ ਕਰ ਸਕਦੇ ਸੀਗੇ? ਬਿਲਕੁਲ ਨਹੀਂ ਤੇ ਕਰ ਸਕਦੇ। ਉਹਨਾਂ ਨੂੰ ਮੌਤ ਪ੍ਰਵਾਨ ਸੀ, ਉਹਨਾਂ ਨੂੰ ਜਿਹੜਾ ਨਤੀਜਾ ਨਿਕਲਣਾ ਤਾਂ ਇਸ ਗੱਲ ਦਾ, ਉਹ ਵੀ ਉਹਨਾਂ ਦੇ ਸਾਹਮਣੇ ਸੀਗਾ। ਪਰ ਪਿਆਰਿਓ, ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਨੇ ਹਕੂਮਤ ਦੇ ਡਰ ਨੂੰ ਨਜ਼ਰ ਅੰਦਾਜ਼ ਕਰਦੇ ਹੋਏ ਧਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਇਹ ਮਹਾਨ ਸੇਵਾ ਔਰ ਐਡਾ ਵੱਡਾ ਮੁੱਲ ਉਹਨਾਂ ਨੂੰ ਉਤਾਰਨਾ ਪਿਆ। ਆਪਾਂ ਇਤਿਹਾਸ ਸਾਰੇ ਹੀ ਜਾਣਦੇ ਹਾਂ ਵੀ ਉਹਨਾਂ ਨੇ ਘਰਦਿਆਂ ਦੇ ਗਹਿਣੇ ਰੱਖ ਕੇ ਗੁਰੂ ਦੇ ਲਾਲਾਂ ਦੀ ਸੇਵਾ ਕੀਤੀ, ਪਰ ਇਸ ਤੋਂ ਵੀ ਵੱਡੀ ਸੇਵਾ ਕਿਹੜੀ ਆ? ਪਿਆਰਿਓ, ਆਪਾਂ ਸਾਰੇ ਆਪਣੇ ਪਰਿਵਾਰ ਪਿੱਛੇ ਭੱਜੇ ਫਿਰਦੇ ਹਾਂ ਦਿਨ ਰਾਤ। ਔਰ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਨੂੰ ਆਪਣੇ ਪਰਿਵਾਰ ਦੀ ਸ਼ਹਾਦਤ ਦੇ ਕੇ ਇਹ ਮੁੱਲ ਉਤਾਰਨਾ ਪਿਆ। ਆਖੋ ਸਤਨਾਮ। ਕਿੱਡੀ ਵੱਡੀ ਕੁਰਬਾਨੀ ਹੈ ਉਹਨਾਂ ਦੀ। ਔਰ ਪਿਆਰਿਓ, ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਸਬਰ, ਜਿਹੜਾ ਸ਼ਹੀਦ ਹੁੰਦਾ ਉਹਦੇ ਜੀਵਨ ਦੇ ਵਿੱਚ ਸਬਰ ਆ, ਸਿਦਕ ਆ। ਸਿਦਕ ਆਪਣੇ ਮਾਲਕ ਤੇ, ਆਪਣੇ ਗੁਰੂ ਦੇ ਉੱਤੇ। ਸਬਰ, ਸਿਦਕ, ਸ਼ਹੀਦ, ਭਰਮ, ਕਿਸੇ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਭਰਮ ਹੈ ਹੀ ਨਹੀਂ। ਮਹਾਰਾਜ ਜੀ ਕਹਿੰਦੇ, ਭਰਮ ਭੇਖ ਤੇ ਰਹੈ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਜਿਹਦੇ ਅੰਦਰ ਦੇ ਵਿੱਚ, ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਭਰਮ ਪਿਆਰਿਓ, ਉਹ ਤਾਂ ਐਡੀ ਵੱਡੀ ਸ਼ਹਾਦਤ ਦੇ ਹੀ ਨਹੀਂ ਸਕਦਾ। ਆਪਣਾ ਆਪ ਨਿਛਾਵਰ ਕਰ ਦੇਣਾ, ਆਪਣਾ ਜੀਵਨ, ਆਪਣੇ ਜੀਵਨ ਦੀ ਬਾਜੀ ਦਾਅ ਤੇ ਲਾ ਦੇਣੀ, ਇਹ ਮਰ ਜੀਵਣੇ ਗੁਰਸਿੱਖਾਂ ਦੇ ਹਿੱਸੇ ਗੱਲ ਆਈ ਹੈ।
ਐਵੇਂ ਨਹੀਂ ਜਹਾਨ ਪੂਜਦਾ, ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ।
ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ।
ਜਿਨ ਪ੍ਰੇਮ ਕੀਓ,
ਪ੍ਰਭ ਪਾਇਓ।
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ।
ਤੇ ਪ੍ਰਭ ਪਾਇਓ ਹੈ, ਪ੍ਰਭ ਪਾਇਓ ਹੈ।
ਜਿੰਦ
ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ।
ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ।
ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ। ਆਓ ਗੁਰੂ ਪਿਆਰੀ, ਗੁਰੂ ਸਵਾਰੀ ਗੁਰੂ ਜੀ ਕਾ ਖਾਲਸਾ, ਸਭ ਤੋਂ ਪਹਿਲਾਂ ਫਤਿਹ ਦੁਹਰਾਈਏ। ਸਾਰੇ ਗੱਜਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ। ਅੱਜ ਆਪਾਂ